ਆਜ ਸਾਰੇ ਦੇਸ਼ ਵਿੱਚ ਹੋਲੀ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਸਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ ਤਾਂ ਅੱਜ ਸਾਡੀ ਟੀਮ ਪਹੁੰਚੀ ਹੈ ਗਗਨ ਨਰਸਿੰਗ ਹੌਮ ਡਾਕਟਰ ਕਗਨਤਾਈ ਨਾਲ ਮਿਲੇ ਨੇ ਉਹਨਾਂ ਨੂੰ ਬਲੋਂ ਅੱਜ ਹੋਲੀ ਦੇ ਸ਼ੁਭ ਮੌਕੇ ਤੇ ਪਧਾਈ ਸੰਦੇ ਸਾਡੇ ਜੇਸ਼ ਜਨਤਨ ਦਿੱਤਾ ਜਾ ਰਿਹਾ ਹੈ ਤਾਂ ਡਾਕਟਰ ਸਾਹਿਬ ਬਧਾਈ ਸੰਦੇ ਸਦੀ ਰੇ ਨਸ਼ਕਾ ਸਰ ਅਸਕਾ ਜੀ ਜੈਸੀ ਰਾਮ ਅੱਜ ਦਾ ਬਹੁਤ ਵਧੀਆ ਦਿਨ ਹੈ ਹੋਲੀ ਦਾ ਦਿਨ ਹੈ ਹੋਲੀ ਆਪਣਾ ਪ੍ਰੇਮ ਪ੍ਰਿਆਰ ਤਿਹਾਰਾ ਰੰਗਾਂ ਦਾ ਜਿਵੇਂ ਰੰਗ ਆਪਸ ਵਿੱਚ ਮਿਲ ਜਾਂਦੇ ਆ ਐਵੇਂ ਹੀ ਪਿਆਰ ਨੂੰ ਇਨਸਾਨ ਦਾ ਮਿਲਣਾ ਚਾਹੀਦਾ ਹੈ ਹੋਲੀ ਦੋ ਤਰ੍ਹਾਂ ਦੀ ਹੁੰਦੀ ਹੈ ਇੱਕ ਜਲਾਨ ਵਾਲੀ ਔਰ ਇੱਕ ਖੇਲਣ ਵਾਲੀ ਜਲਾਨ ਵਾਲੀ ਹੋਲੀ ਕੱਲ ਸੀ ਜਲਾਨ ਵਾਲੀ ਹੋਲੀ ਇਸ ਕਰਕੇ ਖੇਲੀ ਜਾਂਦੀ ਹੈ ਕਿਉਂਕਿ ਆਪਣਾ ਪ੍ਰਲਾਦ ਭਗਤ ਸੀ ਉਹਦੀ ਬੂਆ ਆਪਣੇ ਗੋਦੀ ਚ ਲੈ ਕੇ ਉਹਨੂੰ ਜਲੀ ਸੀ ਮਗਰ ਕੋਈ ਈਸ਼ਵਰ ਦੀ ਕਿਰਪਾ ਇੰਨੀ ਹੋਈ ਸੀ ਕਿ ਬੂਆ ਜਲ ਗਈ ਹੋਲੀਕਾ ਜਲ ਗਈ ਤੇ ਪਰ ਪ੍ਰਭੂ ਦੀ ਕਿਰਪਾ ਨਾਲ ਪ੍ਰਲਾਦ ਜੀ ਵਸਤਰੀ ਨੇ ਵਸਤਰੀ ਜਿੰਦਾ ਰਹਿ ਗਏ ਤੇ ਹੁਣ ਬਾਕੀ ਦੂਜਾ ਤਿਉਹਾਰ ਹੈ ਆਪਣਾ ਖੇਲਣ ਦਾ ਇਹ ਪ੍ਰੇਮ ਪ੍ਰਿਆਰ ਸੰਦੇਸ਼ ਦਿੰਦਾ ਹੈ ਪ੍ਰੇਮ ਪ੍ਰਿਆਰ ਰੰਗ ਦਿੰਦਾ ਸਾਰੇ ਰੰਗ ਜਿਵੇਂ ਇੱਕ ਦੂਸਰੇ ਵਿੱਚ ਮਰਜ ਹੋ ਜਾਂਦੇ ਆ ਮੇਰਾ ਇਹੀ ਸੰਦੇਸ਼ ਹੈ ਸਾਰਿਆਂ ਨੂੰ ਇਹ ਪ੍ਰੇਮ ਤੋਂ ਸਿਵਾ ਔਰ ਕੁਝ ਨਹੀਂ ਹੈ ਜੀਵਨ ਚ ਸੱत्य ਨਾਲ ਪ੍ਰੇਮ ਕਰੋ ਈਸ਼ਵਰ ਇਹ ਹੀ ਸਾਨੂੰ ਸਿਖਾਂਦਾ ਹੈ ਰਾਧਾ ਕ੍ਰਿਸ਼ਨ ਨੇ ਰਾਧਾ ਨਾਲ ਪ੍ਰੇਮ ਕੀਤਾ ਸੀ ਭਗਵਾਨ ਰਾਮ ਨੇ ਪ੍ਰੇਮ ਸਿਖਾਇਆ ਸੱਤਿ ਪ੍ਰੇਮ ਔਰ ਕਰੁਨਾ ਦਾ ਇਹ ਕਹੀ ਸੰਦੇਸ਼ ਹੈ ਇੰਨਾ ਖੇਲੋ ਇੰਨਾ ਖੇਲੋ ਪ੍ਰੇਮ ਪ੍ਰਿਆ ਖੁਸ਼ੀਆਂ ਦਾ ਤਿਉਹਾਰ ਹੈ ਖੁਸ਼ੀਆਂ ਨਾਲ ਮਨਾਓ ਖਾਓ ਪੀਓ ਦੋਸਤਾ ਮਿੱਤਰਾਂ ਨਾਲ ਮਿਲੋ ਜੁਲੋ ਔਰ ਜੇ ਜਿਹੜੀ ਇੱਕ ਦੂਸਰੇ ਦੇ ਭਾਵਨਾ ਕਿਸੇ ਦੇ ਪ੍ਰਤੀ ਬੁਰੀ ਐ ਉਹਨੂੰ ਅੱਜ ਦੇ ਦਿਨ ਥੁੱਕ ਦਿਓ ਔਰ ਪ੍ਰੇਮ ਨਾਲ ਰਹੋ ਪ੍ਰੇਮ ਨਾਲ ਖੇਲੋ ਬਸ ਆਪਣੇ ਡਾਕਟਰ ਸਾਹਿਬ ਜਿੱਥੇ ਤੁਸੀਂ ਪ੍ਰੇਮ ਦੀ ਗੱਲ ਕੀਤੀ ਐ ਜਿਹੜਾ ਕੋਈ ਪ੍ਰਮਾਤਮਾ ਨਾਲ ਪਿਆਰ ਕਰਦਾ ਉਹਨੂੰ ਮੁਸ਼ਕਲਾਂ ਆਉਂਦੀਆਂ ਨੇ ਤੇ ਕਲਯੁਗ ਆਦਮੀ ਡਮਾਡੋਰ ਹੋ ਜਾਂਦਾ ਉਹਨਾਂ ਵਾਸਤੇ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ ਦੇਖੋ ਜਿਹੜੀ ਮੁਸ਼ਕਿਲਾਂ ਆਉਂਦੀਆਂ ਆ ਉਹ ਆਪਣੇ प्रारब्ਧ ਦੀਆਂ ਆਂਦੀਆਂ ਜੇ ਕੋਈ ਗਰਮ ਕਰਮ ਗਲਤ ਕਰਦਾ ਹੈ ਜੇ ਕੋਈ ਕਰਮ ਕਿਸੇ ਨੇ ਬੁਰਾ ਕੀਤਾ ਹੈ ਉਹ ਮੁਸ਼ਕਿਲਾਂ ਨੂੰ ਆਪਣਾ ਫੇਸ ਕਰਨਾ ਪੈਂਦਾ ਆਪਣੇ ਵੇਦ ਆਪਣੇ ਸ਼ਾਸਤਰ ਸਭ ਕਹਿੰਦੇ ਹਨ ਕਿ ਆਪਣਾ ਕਰਨੀ ਤਾਂ ਭਰਨੀ ਪਊਗੀ ਕਾਂਟੇ ਬੋਜਾਂਗੇ ਕਾਂਟੇ ਹੋਣਗੇ ਤਾਂ ਆਮ ਕਾਂਸੇ ਹੋਵੇ ਪੀਜਾ ਪੂ ਪੇੜ ਬਬੂਲ ਦਾ ਤਾਂ ਆਮ ਕਾਂਸੇ ਹੋਵੇ وہی ਬਾਤ ਹੈ ਈਸ਼ਵਰ ਨੂੰ ਮੰਨ ਕੇ ਤੁਹਾਨੂੰ ਸ਼ਕਤੀ ਮਿਲਦੀ ਹੈ ਉਹ ਦੁੱਖ ਸਹਨਦੇ ਜੇ ਤੁਸੀਂ ਈਸ਼ਵਰ ਨੂੰ ਮੰਨਦੇ ਹੋ ਵੱਡੇ ਵੱਡੇ ਦੁੱਖ ਆਉਂਦੇ ਆ ਸਭ ਨੂੰ ਆਉਂਦੇ ਆ ਭਗਵਾਨ ਰਾਮ ਨੂੰ ਵੀ ਆਏ ਆ ਕ੍ਰਿਸ਼ਨ ਨੂੰ ਵੀ ਆਏ ਆ ਸਭ ਨੇ ਮਗਰ ਉਹਨੂੰ ਸਿਮਰਨ ਕਰਕੇ ਈਸ਼ਵਰ ਦੇ ਨਾਲ ਜੁੜ ਕੇ ਭਗਵਾਨ ਤੁਹਾਨੂੰ ਸ਼ਕਤੀ ਦਿੰਦਾ ਹੈ ਕਿ ਤੁਸੀਂ ਇਹ ਸਹਿਣ ਕਰ ਲਓ ਦੁੱਖ ਤਕਲੀਫ ਨੂੰ ਸਹਜੇ ਸਹਜੇ ਸਾਰੀ ਤਕਲੀਫ ਸਹਿਜੋ ਔਰ ਪ੍ਰੇਮ ਨਾਲ ਮੈਂ ਤਾਂ ਇਹੀ ਸੰਦੇਸ਼ ਆਦਨੀਆਂ ਕਿ ਦੇਸ਼ ਚ ਪ੍ਰੇਮ ਭਾਵ ਹੋਣਾ ਚਾਹੀਦਾ ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ ਕੋਈ ਰਾਮ ਰੋਲਾ ਨਹੀਂ ਹੋਣਾ ਚਾਹੀਦਾ ਦੇਸ਼ ਇੱਕ ਪ੍ਰੇਮ ਸੱਤਿਆ ਦਾ ਜੀਵਨ ਹੈ ਦੇਸ਼ ਚ ਹੀ ਸਤਿਭਲਾਓ ਪ੍ਰੇਮ ਫਿਲਾਓ ਔਰ করুণਾ ਫਿਲਾਓ ਹਰ ਇੱਕ ਦੇ ਪ੍ਰਤੀ ਹਰ ਇੱਕ ਇਨਸਾਨ ਦੇ ਪ੍ਰਤੀ করুণਾ ਰੱਖੋ ਇਹ ਹੀ ਹੋਲੀ ਦਾ ਸੰਦੇਸ਼ ਹੈ ਮੇਰਾ ਸਭ ਨੂੰ ਮਸਤੇ ਡਾਕਟਰ ਸਾਹਿਬ ਤੁਹਾਡੇ ਹਸਪਤਾਲ ਵੱਲੋਂ ਕੀ ਕੀ ਸੇਵਾਵਾਂ ਦਿੱਤੀ ਜਾ ਰਹੀਆਂ ਉਹ ਵੀ ਸਾਨੂੰ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਮੈਂ ਇੱਕ ਗਾਇਨੇਕੋਲੋਜਿਸਟ ਹਾਂ ਗਾਇਨੇਕੋਲੋਜਿਸਟ ਮੈਂ 78 ਤੋਂ ਪ੍ਰੈਕਟਿਸ ਕਰ ਰਹੀ ਹਾਂ ਇਸ ਗਾਇਨਿਕ ਗਾਇਨੀ ਦੀ ਬਹੁਤ ਕੰਮ ਕੀਤਾ ਪਹਿਲਾਂ ਸਿਵਲ ਹਸਪੀਟਲ ਸੀ ਫਿਰ ਮੈਂ ਆਪਣੀ ਪ੍ਰੈਕਟਿਸ ਸ਼ੁਰੂ ਕੀਤੀ ਔਰ ਅੱਜ ਤੱਕ ਮੈਂ ਆਪਣੀ ਜ਼ਿੰਦਗੀ 'ਚ ਆਪਣੇ ਆਪ ਨੂੰ ਸੱਚਾਈ ਨਾਲ ਕਹਿੰਦੀ ਆ ਕਿਸੇ ਮਰੀਜ਼ ਨੂੰ ਧੋਖਾ ਨਹੀਂ ਦਿੰਦਾ ਇੱਥੇ ਆਪਰੇਸ਼ਨ ਹੁੰਦੇ ਆ ਸੀਜ਼ੇਰੀਅਨ ਹੁੰਦੇ ਆ ਨੋਰਮਲ ਡਿਲੀਵਰੀਜ਼ ਹੁੰਦੀ ਹੈ ਬੱਚਿਆਂ ਨੂੰ ਜਿਨ੍ਹਾਂ ਦਾ ਬੱਚੇ ਨਹੀਂ ਹੁੰਦੇ ਮਾਮਾ ਦੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ ਜੈਂਟਸ ਨੂੰ ਜਿਨ੍ਹਾਂ ਨੂੰ ਕੋਈ ਤਕਲੀਫ ਹੈ ਬੱਚਾ ਨਾ ਹੁੰਦੀ ਉਹਨਾਂ ਨੂੰ ਤਿਆਰੇ ਸੋਲੀਆਂ ਦਾ ਆਪਰੇਸ਼ਨ ਕੀਤਾ ਜਾਂਦਾ ਹੈ ਰਸੋਲੀਆਂ ਦਾ ਇਲਾਜ ਕੀਤਾ ਜਾਂਦਾ ਹੈ ਬਿਨਾ ਆਪਰੇਸ਼ਨ ਤੋਂ ਵੀ ਇਲਾਜ ਕੀਤਾ ਜਾਂਦਾ ਹੈ ਮੈਡੀਕਲੀ ਵੀ ਇਲਾਜ ਕੀਤਾ ਜਾਂਦਾ ਜਿੰਨੀ ਸਾਡੀ ਕਪੈਸਿਟੀ ਹੈ ਜਿੰਨੀ ਸਾਡੀ ਨੌਲੇਜ ਹੈ ਅਸੀਂ ਵੱਦ ਤੋਂ ਵੱਦ ਸੇਵਾ ਦੰਨੇ ਆ ਸੱਚੀ ਸੁੱਚੀ ਸੇਵਾ ਦੰਨੇ ਆ ਦਾ ਸਾਹਿਬ ਜਿਸ ਤਰ੍ਹਾਂ ਤੁਸੀਂ ਪ੍ਰਮਾਤਮਾ ਦੇ ਪਿਆਰ ਦੀ ਗੱਲ ਕੀਤੀ ਤਾਂ ਸਾਡੀ ਨੌਜਵਾਨ ਚਾਹੇ ਮੁੰਡੇ ਕੁੜੀਆਂ ਕਾਲਜ ਜਾ ਪੜਦੇ ਨਸ਼ੇ ਵਾਲ ਜਾ ਰਿਆ ਉਹਨਾਂ ਵਾਸਤੇ ਕੀ ਅੱਜ ਦੇ ਦਿਨ ਤੁਸੀਂ ਸੰਦੇਸ਼ ਦੇਣਾ ਚਾਹੋਗੇ ਮੈਂ ਤਾਂ ਇਹੀ ਕਹਾਂਗੀ ਕਿ ਮਾਪੇ ਨੂੰ ਬੱਚਿਆਂ ਨੂੰ ਸੰਸਕਰ ਦੇਣੇ ਚਾਹੀਦੇ ਆ ਜਨਮ ਤੋਂ ਲੈ ਕੇ 4 5 6 ਸਾਲ ਦੇ ਜਦ ਬੱਚੇ ਹੁੰਦੇ ਆ ਉਹਨਾਂ ਨੂੰ ਪਿਆਰ ਦੋ ਉਹਨਾਂ ਨੂੰ ਆਪਣੇ ਨਾਲ ਦੁਲਾਰ ਦੋ ਉਹਨਾਂ ਨੂੰ ਸੱਚੀ ਸਿੱਖਿਆ ਦੋ ਉਹਨਾਂ ਨੂੰ ਗੁਰਬਾਣੀ ਨਾਲ ਜੋੜੋ ਉਹਨਾਂ ਨੂੰ ਰਾਮਾਇਣ ਗੀਤਾ ਨਾਲ ਜੋੜੋ ਉਹਦੇ ਵਿੱਚ ਜੋ ਕੁਝ ਲਿਖਿਆ ਵੀ ਸੱਚੇ ਸੰਸਕਾਰ ਕਰੋ ਅੱچھے ਸੰਸਕਾਰਾਂ ਦਾ ਹੀ ਫਾਇਦਾ ਹੋਏਗਾ ਅੱچھے ਸੰਸਕਾਰੀ ਅੱਗੇ ਜਾਣਗੇ ਸਭ ਨੂੰ ਆਪਣੇ ਨਾਲ ਜੋੜ ਕੇ ਜਿਹੜਾ ਇਧਰ ਲਾ ਉਧਰ ਲਾ ਫੂਡ ਖਾਂਦੇ ਆਂ ਅੱਜਕੱਲ ਇਹ ਬੋਡੀ ਵਾਸਤੇ ਪਾਇਜ਼ ਨਹੀਂ ਤਾਂ ਹੀ ਇੰਨੀਆਂ ਡਿਜ਼ੀਜ਼ਸ ਹੋ ਰਹੀਆਂ ਤਾਂ ਹੀ ਬੱਚਿਆਂ ਚ ਅੱਜਕੱਲ ਦੇਖੋਗੇ ਕਿ ਜੰਮਨੇ ਬੱਚਿਆਂ ਥੋੜੇ ਜੇ ਬੜੇ ਹੁੰਦੇ ਆ ਉਸ ਤੋਂ ਬਾਅਦ ਮੋਟਾਪਾ ਆ ਜਾਂਦਾ ਸਾਰਾ ਦਿਨ ਮਾਵਾ ਵੀ ਬੱਚੇ ਵੀ ਮੋਬਾਈਲ ਤੇ ਲੱਗੇ ਰਹਿੰਦੇ ਉਹਨਾਂ ਦੀ ਅੱਖਾਂ ਤੇ ਜ਼ੋਰ ਪੈਂਦਾ ਇਹ ਸਾਰੀਆਂ ਚੀਜ਼ਾਂ ਤੋਂ ਤਬਦੀਲੀ ਹੋ ਕੇ ਮਾਪੇ ਨੂੰ ਬੱਚਿਆਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ ਨਾ ਕਿ ਮਾਂ ਇੱਕ ਆਪ ਮੋਬਾਈਲ ਲੱਕੀ ਜਾਂਦੀ ਹੈ ਤੇ ਬੱਚੇ ਨੂੰ ਕੋਈ ਚੀਜ਼ ਦੇ ਕੇ ਬਿਠਾ ਦਿੰਦੀ ਹੈ ਨਹੀਂ ਉਹਨਾਂ ਵੱਲ ਬੱਚਿਆਂ ਵੱਲ ਧਿਆਨ ਦਿਓ ਪੜ੍ਹਾਈ ਵੱਲ ਧਿਆਨ ਦਿਓ ਬੱਚਿਆਂ ਦੀ ਪਰਵਿਸ਼ ਵੱਲ ਪਰਵਿਸ਼ ਵੱਲ ਧਿਆਨ ਦਿਓ ਬੱਚਿਆਂ ਨੂੰ ਪੂਰਾ ਪਿਆਰ ਦਿਓ ਬੱਚਾ ਕਿਤੇ ਨਹੀਂ ਨਸ਼ੇ ਚੱਕਾ ਜਾਊਗਾ तो डॉक्टर साहब थोड़िया सेवावान लैन थोड़ा एड्रैस की है गगन नर्सिंग होम नई बस्ती एडजॉइनिंग भान ट्रस्ट ट्रस्ट रोड बठिंडा